ਮੈਂ ਸਮਝਦਾ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਨਹੀਂ ਬਲਕਿ ਸ਼੍ਰੋਮਣੀ ਭਗਉੜੇ ਦਲ ਦੇ ਪ੍ਰਧਾਨ ਦੀ ਚੋਣ ਹੋਈ ਹੈ। ਪਰ ਉਹ ਵੀ ਗੈਰ ਲੋਕਤੰਤਰਕ ਵਿਧੀ ਦੇ ਦੁਆਰਾ। ਪਹਿਲਾਂ ਪ੍ਰਧਾਨ ਸਾਹਿਬ ਨੇ ਡੈਲੀਗੇਟ ਚੁਣੇ ਤੇ ਅੱਜ ਪ੍ਰਧਾਨ ਸਾਹਿਬ ਵੱਲੋਂ ਚੁਣੇ ਹੋਏ ਡੈਲੀਗੇਟਾਂ ਨੇ ਪ੍ਰਧਾਨ ਸਾਹਿਬ ਨੂੰ ਚੁਣ ਲਿਆ। ਤੁਸੀਂ ਮੈਨੂੰ ਚੁਣ ਲਓ ਮੈਂ ਤੁਹਾਨੂੰ ਚੁਣ ਲਾਂਗਾ। ਇਸ ਵਿਧੀ ਦੇ ਰਾਹੀਂ ਅੱਜ ਪ੍ਰਧਾਨ ਦੀ ਚੋਣ ਹੋਈ ਹੈ। ਜੋ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਹਾਲਤ ਹੈ ਉਹ ਅੱਜ ਦੀ ਇਸ ਮੌਜੂਦਾ ਲੀਡਰਸ਼ਿਪ ਨੇ ਕੀਤੀ ਹੈ। 15 ਸਾਲ ਥੋੜਾ ਸਮਾਂ ਨਹੀਂ ਹੁੰਦਾ। ਲੰਬਾ ਸਮਾਂ ਹੁੰਦਾ ਹੈ। ਇੱਕ ਬੱਚਾ ਜਵਾਨ ਹੋ ਜਾਂਦਾ 15 ਸਾਲਾਂ ਦੇ ਵਿੱਚ 15 ਸਾਲ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਰਹੀ ਹੈ ਔਰ ਭਾਜਪੀ ਦੇ ਨਾਲ ਭਾਈਵਾਲੀ ਰਹੀ ਹੈ ਔਰ 1997 ਦੇ ਵਿੱਚ ਜਦੋਂ ਪੰਜਾਬ ਦੇ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾਈ ਸੀ ਤੇ ਉਦੋਂ ਉਹਨਾਂ ਨੇ ਆਪਣੇ ਪਿੰਡਿਆਂ ਦੇ ਉੱਤੇ ਤਸ਼ੱਦਦ ਸਹਿਾ ਸੀ ਜੋ ਉਸ ਤੋਂ ਪਹਿਲਾਂ ਕਾਂਗਰਸ ਸਰਕਾਰ ਨੇ ਕੀਤਾ ਸੀ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਨੌਜਵਾਨਾਂ ਦੇ ਕਤਲ ਕੀਤੇ ਗਏ ਸਨ ਬਜ਼ੁਰਗਾਂ ਦੀਆਂ ਥਾਣਿਆਂ ਦੇ ਵਿੱਚ ਦਾੜੀਆਂ ਪਟੀਆਂ ਗਈਆਂ ਸਨ ਇਸਤਰੀਆਂ ਦੀਆਂ ਇੱਜ਼ਤਾਂ ਰੋਲੀਆਂ ਗਈਆਂ ਸਨ ਪੰਜਾਬ ਦੇ ਲੋਕਾਂ ਨੇ ਇੱਕ ਉਮੀਦ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾਈ ਸੀ 1997 ਦੇ ਵਿੱਚ ਤੇ ਫਿਰ 15 ਸਾਲ ਸਰਕਾਰ ਰਹੀ ਤੇ ਕੀ ਕੀਤਾ ਐਸੇ ਸਰਕਾਰ ਨੇ ਸ਼੍ਰੋਮਣੀ ਅਕਾਲੀ ਦਲ ਫੈਡਰਲ ਢਾਂਚੇ ਦਾ ਮਦਈ ਸੀ ਕਿ ਫੈਡਰਲ ਢਾਂਚੇ ਦੇ ਹੱਕ ਦੇ ਵਿੱਚ ਇਹਨਾਂ ਨੇ ਆਵਾਜ਼ ਉਠਾਈ ਚੰਡੀਗੜ੍ਹ ਪੰਜਾਬ ਦੇ ਪਿੰਡਾਂ ਨੂੰ ਉਜ਼ਾਰ ਕੇ ਬਣਿਆ ਸੀ ਕਿ ਚੰਡੀਗੜ੍ਹ ਰਾਜਧਾਨੀ ਪ੍ਰਾਪਤ ਕਰਨ ਵਾਸਤੇ ਇਹਨਾਂ ਨੇ ਆਵਾਜ਼ ਉਠਾਈ ਪੰਜਾਬ ਦੇ ਪਾਣੀਆਂ ਦਾ ਮਸਲਾ ਸਭ ਤੋਂ ਅਹਿਮ ਮਸਲਾ ਸੀ ਕਿ ਇਹਨਾਂ ਨੇ ਭਾਜਪਾ ਦੇ ਨਾਲ ਭਾਈਵਾਲ ਹੁੰਦੇ ਆ ਪਾਣੀਆਂ ਦਾ ਮਸਲਾ ਭਾਜਪਾ ਕੋਲ ਚੁੱਕਿਆ ਕੀ ਇਹਨਾਂ ਨੇ ਜਿਹੜਾ 1 ਲੱਖ ਤੋਂ ਵੱਧ ਸਾਡਾ ਨੌਜਵਾਨ ਜਿਹੜਾ ਸੀ ਪਿਛਲੇ 15 ਸਾਲਾਂ ਦੌਰਾਨ ਸ਼ਹੀਦ ਕੀਤਾ ਗਿਆ ਸੀ ਉਹਨਾਂ ਨੂੰ ਇਨਸਾਫ ਦਿਵਾਉਣ ਦੇ ਲਈ ਯਤਨ ਕੀਤਾ ਉਹਨਾਂ ਦੀਆਂ ਲਾਸ਼ਾਂ ਦੇ ਸਿਰ ਦੇ ਉੱਤੇ ਸਰਕਾਰਾਂ ਬਣਾਈਆਂ ਲੇਕਿਨ ਜਦੋਂ ਉਹਨਾਂ ਨੂੰ ਇਨਸਾਫ ਦਿਵਾਉਣ ਦੀ ਵਾਰੀ ਆਈ ਇਹ ਇਨਸਾਫ ਤਾਂ ਕੀ ਦੀਵਾਣਾ ਸੀ ਸਗੋਂ ਉਹਨਾਂ ਪੁਲਿਸ ਅਫਸਰਾਂ ਨੂੰ ਤਰੱਕੀਆਂ ਦਿੱਤੀਆਂ ਜਿਨ੍ਹਾਂ ਨੇ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਸਿੱਖ ਨੌਜਵਾਨਾਂ ਦਾ ਕੋ-ਕੋ ਕੇ ਕਤਲੇਆਮ ਕੀਤਾ ਸੀ। ਯਾ ਤਾਂ ਹੀ ਪੰਜਾਬ ਦੇ ਲੋਕਾਂ ਨੂੰ ਬੁੱਧੂ ਸਮਝਿਆ ਜਾਏ ਖੁਦ ਬੁੱਧੂ ਹੈ। ਪਰ ਮੈਂ ਇੱਕ ਗੱਲ ਕਹਿ ਦਿਆਂ ਕਿ ਹੁਣ ਪੰਜਾਬ ਦੇ ਲੋਕ ਜਾਗ ਪਏ ਐ। ਹੁਣ ਉਹ ਝਾਸੇ ਦੇ ਵਿੱਚ ਆਉਣ ਵਾਲੇ ਨਹੀਂ ਐ। ਜੇ 15 ਸਾਲ ਸਰਕਾਰ ਦੇ ਵਿੱਚ ਰਹਿੰਦੇ ਆਂ ਔਰ ਭਾਜਪਾ ਦੇ ਨਾਲ ਗੂੜੀ ਯਾਰੀ ਰਹਿੰਦੇ ਆਂ ਤੁਸੀਂ ਪੰਜਾਬ ਲਈ ਸਿੱਖਾਂ ਲਈ ਕੁਝ ਨਹੀਂ ਕੀਤਾ। ਤੇ ਤੁਸੀਂ ਹੁਣ ਕਰੋਗੇ ਇਹਦੀ ਵੀ ਕੋਈ ਗਰੰਟੀ ਨਹੀਂ ਹੈ ਇਸ ਕਰਕੇ ਅੱਜ ਸ਼੍ਰੋਮਣੀ ਭਗੋੜੇਦਲ ਦੇ ਪ੍ਰਧਾਨ ਦੀ ਚੋਣ ਹੋਈ ਹੈ ਨਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਚੋਣ ਹੋਈ ਹੈ ਇਸ 3 ਹਕਾਲ ਤੱਕ ਸਭ ਤੋਂ ਭਗੋੜੇ ਨੇ 3 ਹਕਾਲ ਤੱਕ ਸਭ ਨੇ ਇਹਨਾਂ ਨੂੰ ਆਦੇਸ਼ ਕੀਤਾ ਸੀ ਕਿ ਜਥੇਦਾਰ ਦੇ ਸੇਵਾ ਨਿਯਮ ਬਣਨੇ ਚਾਹੀਦੇ ਨੇ 2008 ਦੇ ਵਿੱਚ ਇਹਨਾਂ ਨੇ ਬਣਾਏ ਸ੍ਰੀ ਅਕਾਲ ਤਖਸਬ ਨੇ ਆਦੇਸ਼ ਕੀਤਾ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆਪਣੇ ਚੈਨਲ ਹੋਣੇ ਚਾਹੀਦੇ ਨੇ ਕਿ ਇਹਨਾਂ ਨੇ ਚੈਨਲ ਖੋਲਣ ਵਾਸਤੇ ਹਾਮੀਆਂ ਭਰੀਆਂ ਸ੍ਰੀ ਅਕਾਲ ਤਖਸਬ ਦਾ ਆਦੇਸ਼ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਹੋਣੀ ਚਾਹੀਦੀ ਹੈ ਸੱਤ ਮੈਂਬਰੀ ਕਮੇਟੀ ਦਾ ਗਠਨ ਹੋਇਆ ਕਿ ਉਹਨਾਂ ਨੇ ਉਸ ਆਦੇਸ਼ ਨੂੰ ਮੰਨਿਆ ਕਿ ਸ੍ਰੀ ਅਕਾਲ ਤਖਸਬ ਦੇ ਭਗੌੜੇ ਆ ਔਰ ਪੰਜਾਬ ਦੇ ਲੋਕ ਔਰ ਨਾ ਦੁਨੀਆ ਪਰ ਦੇ ਸਿੱਖ ਇਹਨਾਂ ਨੂੰ ਮੂੰਹ ਲਾਉਣ ਲਾਉਣਗੇ ਤੇ ਨਾ ਇਹਨਾਂ ਨੂੰ ਮੂੰਹ ਜਿਹੜਾ ਹੈ ਉਹ ਲਾਉਣਾ ਇਹਨਾਂ ਨੇ ਸ਼ੁਰੂ ਕੀਤਾ ਜਦੋਂ ਤੋਂ 2015 ਦੇ ਵਿੱਚ ਇਹਨਾਂ ਨੇ ਸਿੱਖ ਪਰੰਪਰਾਵਾਂ ਦਾ ਕਾਣ ਕਰਨਾ ਪ੍ਰਾਰੰਭ ਕੀਤਾ ਉਦੋਂ ਤੋਂ ਸਿੱਖਾਂ ਨੇ ਮੁੱਖ ਮੋੜਿਆ ਤੇ ਹੁਣ ਦੁਬਾਰਾ ਇਹਨਾਂ ਵੱਲ ਸਿੱਖ ਤੇ ਨਾ ਪੰਜਾਬ ਦੇ ਲੋਕ ਜਿਹੜੇ ਆ ਉਹ ਮੂੰਹ ਕਰਨਗੇ ਚਾਹੇ ਇਹ ਕਿੰਨੇ ਮਰਜੀ ਦੁੱਧ ਤੋਤੇ ਬਣ ਕੇ ਪੰਜਾਬ ਦੇ ਲੋਕਾਂ ਦੇ ਵਿੱਚ ਆਉਣ ਦਾ ਜਿਹੜਾ ਦਾਵਾ ਕਰਨ ਪਰ ਪਿਛਲਾ 15 ਸਾਲਾਂ ਦੌਰਾਨ ਇਹਨਾਂ ਦੀਆਂ ਕਾਰਜਗਾਰੀਆਂ ਉਹ ਪੰਜਾਬ ਦੇ ਲੋਕਾਂ ਦੇ ਸਾਹਮਣੇ ਆ ਹੁਣੇ ਕਾਮਜਾਬ ਹੋਣ ਲੈਣੇ ਨਹੀਂ ਹੈ ਇਸ ਕਰਕੇ ਮੈਂ ਸਮੁੱਚੇ ਪੰਜਾਬ ਦੇ ਲੋਕਾਂ ਨੂੰ ਇਹੋ ਹੀ ਅਪੀਲ ਕਰਦਾ ਕਿ ਉਠੋ ਜਾਗੋ ਇਹ ਲੋਕ ਬੇਵਕੂਫ ਬਣਾਉਣ ਵਾਸਤੇ ਫਿਰ ਜਿਹੜਾ ਹੈ ਉਹ ਸਾਨੂੰ ਗੁੰਮਰਾ ਕਰਨ ਵਾਸਤੇ ਜਿਹੜਾ ਹੈ ਉਹ ਸਾਡੇ ਵਿੱਚ ਆਉਣ ਵਾਸਤੇ ਤਿਆਰ ਬੈਠੇ ਆ ਅਸੀਂ ਗੁੰਮਰਾ ਨਹੀਂ ਹੋਣਾ ਹੈ ਅਸੀਂ ਇੱਕ ਹੋਣਾ ਹੈ ਪੰਥ ਤੇ ਪੰਜਾਬ ਨੂੰ ਅਸੀਂ ਬਲੰਦੀਆਂ ਵੱਲ ਲੈ ਕੇ ਜਾਣਾ ਹੈ ਇਹਦੇ ਵਿੱਚ ਹੀ ਸਾਡੀ ਭਲਾਈ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ